Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸੰਗਤ ਜੀਓ, ਆਪ ਜੀ ਦੇ ਚਰਨ ਕਮਲਾਂ ਪਾਸ ਸਦਾ ਨਮਸਕਾਰ ਹੈ। waheguru ਜੀਓ, ਅੱਜ ਇੱਕ ਬਹੁਤ ਹੀ ਛੋਟੀ ਜਿਹੀ ਬੇਨਤੀ ਲੈ ਕੇ ਆਪ ਜੀ ਦੇ ਚਰਨਾਂ ਵਿੱਚ ਹਾਜ਼ਰ ਹੋਏ ਹਾਂ। ਆਪ ਜੀ ਕਿਰਪਾ ਕਰਕੇ ਇਹਨੂੰ ਧਿਆਨ ਨਾਲ ਜ਼ਰੂਰ ਸਰਵਣ ਕਰਿਓ। ਸੰਗਤ ਜੀਓ, ਜਿਨ੍ਹਾਂ ਪਾਸੋਂ ਗੁਰੂ ਮਹਾਰਾਜ ਜੀ ਆਪਣੇ ਬੰਦਗੀ ਕਰਾਉਂਦੇ ਨੇ, nitnem ਦੀ ਸੇਵਾ ਲੈਂਦੇ ਨੇ, gurbani ਦੇ ਜਾਪ ਬਖਸ਼ਦੇ ਨੇ, ਤੇ ਸੰਗਤ ਜੀ ਕਦੀ ਵੀ ਭਾਵੇਂ ਕੋਈ ਤੁਹਾਡੇ ਰਿਸ਼ਤੇਦਾਰੀ ਹੋਵੇ, ਤੁਹਾਡਾ ਪਰਿਵਾਰ ਹੋਵੇ, ਤੁਹਾਡਾ ਕੋਈ ਸਤਸੰਗੀ ਹੋਵੇ, ਚਾਹੇ ਕੋਈ ਵੀ ਇਨਸਾਨ ਹੈ, ਤੁਹਾਡੇ ਬੱਚੇ ਹੋਣ, ਤੁਹਾਡੇ ਮਾਤਾ ਪਿਤਾ ਹੋਣ, ਸੰਗਤ ਜੀਓ ਸਭ ਤੋਂ ਜ਼ਿਆਦਾ ਨੇੜਤਾ ਜਿਹੜੀ ਹੈ ਉਹ ਗੁਰੂ ਨੂੰ ਦੇਣੀ ਹੈ। ਗੁਰੂ ਪ੍ਰਤੀ ਅਸੀਂ ਕੀ nitnem ਕਰਨੇ ਆ, ਕੀ ਬੰਦਗੀ ਕਰਨੇ ਆ, ਇਸ ਗੱਲ ਦਾ ਆਪ ਜੀ ਕਿਰਪਾ ਕਰਕੇ ਕਦੀ ਵੀ ਕਿਸੇ ਨੂੰ ਭੇਤ ਨਾ ਦਿਓ, ਕਿਉਂਕਿ ਇੱਕ ਤੇ ਇਹਦੇ ਨਾਲ ਹਉਮੈ ਬਹੁਤ ਹੋ ਜਾਂਦੀ ਹੈ ਕਿ ਮੈਂ ਕਰਨਾ ਵਾਂ, ਮੈਂ ਕਰਦੀ ਹਾਂ, ਉਹਦੇ 'ਚ ਸਾਰਾ ਕੁਝ ਹੀ ਗਵਾਚ ਜਾਂਦਾ ਹੈ। ਸੰਗਤ ਜੀ, ਆਪ ਜੀ ਸਭ ਸੂਝਵਾਨ ਹੋ। ਆਪ ਜੀ ਦੇ ਚਰਨਾਂ ਦੇ ਵਿੱਚ ਇੱਕ ਬੇਨਤੀ ਹੈ ਕਿ ਜਦੋਂ ਵੀ ਆਪ ਨੂੰ ਕੋਈ ਇਹ ਗੱਲ ਕਹੇ ਕਿ ਇਹ ਤੇ ਸਾਰਾ ਦਿਨ ਪਾਠ ਕਰਦੀ ਰਹਿੰਦੀ ਹੈ ਜਾਂ ਪਾਠ ਕਰਦਾ ਰਹਿੰਦਾ ਹੈ, ਉੱਥੇ ਹੀ ਟੋਕ ਦਿਓ ਕਿ ਨਹੀਂ ਜੀ, ਆਪਾਂ ਕਦੀ ਨਹੀਂ ਕੀਤਾ, ਗੁਰੂ ਜੀ ਕਰਾਂਦੇ ਨੇ ਕਰ, ਉਹਨਾਂ ਨੂੰ ਹੀ ਪਤਾ ਹੈ, ਆਪਾਂ ਕਦੀ ਨਹੀਂ ਕੀਤਾ, ਨਾ ਕਰ ਸਕਨੇ ਹਾਂ। ਤੇ ਸੰਗਤ ਜੀ, ਉਹ ਗੱਲ ਵੀ ਬਿਲਕੁਲ ਸੱਚ ਹੈ। ਜਦੋਂ ਗੁਰੂ ਕਰਾਉਣ ਤੇ ਹੁੰਦਾ ਹੈ ਉਦੋਂ ਸਾਡੇ ਰੁਝੇਵੇਂ ਚਾਹੇ ਜਿੰਨੇ ਮਰਜ਼ੀ ਹੋਣ, ਗੁਰੂ ਜੀ ਆਪਣੀ ਸੇਵਾ nitnem ਦੀ ਕਰਾਉਂਦੇ ਨੇ। ਪਰ ਜਦੋਂ ਗੁਰੂ ਨਾ ਚਾਹਵੇ, ਹਾਲਾਂਕਿ ਗੁਰੂ ਕਦੀ ਇਹ ਨਹੀਂ ਚਾਹੁੰਦਾ ਕਿ ਕੋਈ nitnem ਗਵਾ ਲਵੇ, ਪਰ ਫਿਰ ਵੀ ਕਈ ਵਾਰ ਇਹੋ ਜਿਹੇ ਹਾਲਾਤ ਹੋ ਜਾਂਦੇ ਨੇ ਕਿ ਆਪਾਂ ਨਹੀਂ ਕਰ ਸਕਦੇ। ਪਰ ਸੰਗਤ ਜੀਓ, ਜਿੱਥੋਂ ਤੱਕ ਹੋ ਸਕੇ ਆਪਣੇ nitnem ਨੂੰ ਸਭ ਤੋਂ ਉੱਚੀ ਪ੍ਰਾਥਮਿਕਤਾ ਦੇਣੀ ਹੈ ਤੇ ਬਸ ਇਹੀ ਗੱਲ ਦਾ ਧਿਆਨ ਰੱਖਣਾ ਹੈ ਕਿ ਕਦੀ ਵੀ ਭੁੱਲ ਕੇ ਕਿਸੇ ਨੂੰ ਆਪਣਾ nitnem ਦਾ ਭੇਤ ਜਿਹੜਾ ਹੈ ਉਹ ਨਹੀਂ ਦੇਣਾ ਚਾਹੀਦਾ, ਕਿਉਂਕਿ ਜਿਹੜਾ ਭਜਨ ਹੈ ਉਹ ਲੁਕੋ ਕੇ ਰੱਖਿਆ ਹੀ ਫਲੀਭੂਤ ਹੁੰਦਾ ਹੈ। ਆਪ ਜੀ ਕਦੀ ਇਸ ਗੱਲ 'ਤੇ ਵਿਚਾਰ ਕਰਿਆ ਜੇ ਕਿ ਕੋਈ ਇਨਸਾਨ ਜਿਹੜਾ ਕਿ ਭਜਨ ਬੰਦਗੀ ਨਹੀਂ ਕਰਦਾ ਜਾਂ ਜਿਹਦੇ ਜੀਵਨ ਦੇ ਵਿੱਚ ਧਰਮ ਕੋਈ ਬਹੁਤੇ ਮਾਇਨੇ ਨਹੀਂ ਰੱਖਦਾ, ਪਰ ਜੇ ਕਦੀ ਬੈਠਿਆਂ ਹੋਇਆਂ ਗੱਲਾਂ ਬਾਤਾਂ ਕਰਦਿਆਂ ਤੁਸੀਂ ਆਪਣਾ ਸਾਰਾ nitnem ਉਹਨੂੰ ਦੱਸ ਦਿੱਤਾ ਹੈ, ਉਹ ਕਦੀ ਨਾ ਕਦੀ ਇੱਕ ਦਿਨ ਛੱਡ ਕੇ ਜਾਂ ਘਰ ਜਾ ਕੇ ਦੋ ਦਿਨ ਛੱਡ ਕੇ ਜਿਹੜਾ ਉਹ ਪਾਠ ਕਰਨਾ ਸ਼ੁਰੂ ਕਰੇਗਾ, ਉਹਦੇ ਵਿੱਚ ਆਪ ਜੀ ਦੀ ਬੰਦਗੀ ਦਾ ਕੋਈ ਕਿਣਕਾ ਉੱਧਰ ਟੁਰ ਜਾਵੇਗਾ, ਤਾਂ ਕਰਕੇ ਹੀ ਉਹ ਪੋਥੀ ਫੜੇਗਾ ਤੇ ਪਾਠ ਕਰੇਗਾ।
ਸੰਗਤ ਜੀ, ਆਪਣੀ ਕਮਾਈ ਇਹਦੇ ਵਿੱਚ ਜਾਂਦੀ ਹੈ, ਹਾਨੀ ਹੁੰਦੀ ਹੈ ਧਰਮ ਦੀ, ਬੰਦਗੀ ਦੀ। ਕਿਉਂਕਿ ਸੰਗਤ ਜੀਓ, ਜਿਹੜਾ ਖਰਬੂਜਾ ਹੈ ਉਹ ਚਾਕੂ ਤੇ ਜਦੋਂ ਡਿੱਗਦਾ ਹੈ, ਨੁਕਸਾਨ ਖਰਬੂਜੇ ਦਾ ਹੀ ਹੁੰਦਾ ਹੈ। ਕਿਉਂਕਿ ਜੇ ਬੇਰੀ ਏ ਤੇ ਇੱਕ ਕੇਲੇ ਦਾ ਦਰਖਤ ਹੈ, ਹਵਾ ਚੱਲਦਿਆਂ ਬੇਰੀ ਨੂੰ ਕੋਈ ਫਰਕ ਨਹੀਂ ਪੈਣਾ, ਪਰ ਹਵਾ ਦੇ ਦੌਰਾਨ ਜਦੋਂ ਕੇਲੇ ਦੇ ਪੱਤੇ ਝੂਲਦੇ ਨੇ ਤੇ ਉਹ ਬਿਨਾਂ ਹੀ ਕਿਸੇ ਯਤਨ ਦੇ ਕੰਡਿਆਂ ਨਾਲ ਲੱਗ ਕੇ ਉਹ ਸਾਰੇ ਫਟ ਜਾਂਦੇ ਨੇ, ਖਰਾਬ ਹੋ ਜਾਂਦੇ ਨੇ। ਸੰਗਤ ਜੀਓ, ਇਸੇ ਤਰ੍ਹਾਂ ਸਾਡੀ ਬੰਦਗੀ ਬਹੁਤ ਨਾਜ਼ੁਕ ਹੁੰਦੀ ਹੈ, ਇਹਨੂੰ ਹਰ ਇੱਕ ਹਨੇਰੀ ਤੋਂ ਬਚਾ ਕੇ ਰੱਖਣਾ ਹੁੰਦਾ ਹੈ। ਜਦੋਂ ਇਹ ਬੀਜ ਜਿਹੜਾ ਹੈ ਉਹ ਦਰਖਤ ਬਣ ਜਾਵੇ, ਉਸ ਤੋਂ ਬਾਅਦ ਕਿਸੇ ਟਾਈਮ ਜੇ ਦੱਸ ਵੀ ਦਈਏ ਤੇ ਉਹਦਾ ਇੰਨਾ ਫਰਕ ਨਹੀਂ ਪੈਂਦਾ। ਪਰ ਸੰਗਤ ਜੀਓ, ਜਿੱਥੋਂ ਤੱਕ ਹੋ ਸਕੇ ਆਪ ਜੀ ਕਿਰਪਾ ਕਰਕੇ ਕਦੀ ਵੀ ਆਪਣੇ nitnem ਦਾ ਜਿਹੜਾ ਭੇਤ ਹੈ ਉਹ ਕਦੀ ਕਿਸੇ ਨੂੰ ਨਾ ਦਿਓ, ਨਾ ਆਪਣੀ ਹਉਮੈ ਵਧਾਵੋ ਤੇ ਨਾ ਹੀ ਕਿਸੇ ਨੂੰ ਦੱਸ ਕੇ ਆਪਣੀ ਬੰਦਗੀ ਘਟਾਵੋ, ਨਿਮਾਣੇ ਜਿਹੇ ਬਣ ਰਿਹਾ ਕਰੋ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਸੰਗਤ ਜੀਓ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।